ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਕੋਟ ਅਪਰਾਧ ਹਮਾਰੇ ਖੰਡੋ ਅਨਿਕ ਬਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਹਜ਼ੂਰੀ ਦੇ ਅੰਦਰ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਵਡਭਾਗੇ ਹਾਂ ਜੋ ਹਾਜ਼ਰੀ ਭਰ ਰਹੇ ਹਾਂ। ਫਤਿਹ ਨਾਲ ਆਪਾਂ ਸਾਂਝ ਪਾ ਲਈਏ। ਦੋਨੇ ਹੱਥ ਜੋੜ ਕਰ ਪ੍ਰੇਮ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਤਿੰਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ, ਸਵੱਈਆਂ ਦੀ ਬਾਣੀ, ਜੋ ਪਿਛਲੇ ਦੀਵਾਨਾਂ 'ਚ ਆਪਾਂ ਪ੍ਰਾਰੰਭ ਕੀਤੀ ਸੀ, ਉਸ ਸਵੱਈਏ ਦੇ ਵਿੱਚੋਂ ਇੱਕ ਪੌੜੀ ਜਿਹੜੀ ਆਪਾਂ ਵਿਚਾਰੀ ਸੀ। ਅੱਜ ਦੂਜੀ ਪੌੜੀ, ਦੂਜਾ ਬੰਦ, ਉਹ ਆਪਾਂ ਵਿਚਾਰਨ ਦਾ ਯਤਨ ਕਰਨਾ ਹੈ। ਪਹਿਲਾਂ ਆਪਾਂ ਅੱਖਰੀ ਅਰਥ ਸਮਝ ਲਈਏ, ਫਿਰ ਉਸ ਤੋਂ ਬਾਅਦ ਆਪਾਂ ਵਿਚਾਰਨ ਦਾ ਯਤਨ ਕਰਾਂਗੇ ਵੀ ਗੁਰੂ ਸਾਹਿਬ ਜੀ ਸਾਨੂੰ ਸਮਝਾਉਣਾ ਕੀ ਚਾਹੁੰਦੇ ਆ, ਸਾਨੂੰ ਦੱਸਣਾ ਕੀ ਚਾਹੁੰਦੇ ਆ। ਸਾਹਿਬ ਜੀ ਕਹਿੰਦੇ, ਮਾਤੇ ਮਤੰਗ ਜਰੇ ਜਰ ਸੰਗ। ਮਾਤੇ ਦਾ ਮਤਲਬ ਹੁੰਦਾ ਮਸਤ ਆ, ਮਤੰਗ ਦਾ ਮਤਲਬ ਹੁੰਦਾ ਹਾਥੀ, ਜਰੇ ਦਾ ਮਤਲਬ ਜੜੇ ਹੋਣ, ਅੱਗੇ ਜਰ ਹੈ ਉਹਦਾ ਭਾਵ ਹੈ ਸੋਨਾ, ਸੰਗ ਸੋਨੇ ਦੇ ਨਾਲ। ਗੁਰੂ ਸਾਹਿਬ ਜੀ ਕਹਿੰਦੇ ਹਾਥੀ ਹੋਣ, ਮਸਤੇ ਹੋਏ ਹਾਥੀ ਹੋਣ ਤੇ ਸੋਨੇ ਨਾਲ ਜੜੇ ਹੋਣ। ਹੁਣ ਇੱਥੇ ਬਸ ਨਹੀਂ, ਸਾਹਿਬ ਕਹਿੰਦੇ ਅਨੂਪ। ਅਨੂਪ ਦਾ ਮਤਲਬ ਹੁੰਦਾ ਬੇਮਿਸਾਲ, ਬੇਕੀਮਤੀ ਹੋਵੇ, ਉਤੰਗ ਉੱਚੇ ਕੱਦ ਵਾਲੇ ਹੋਣ, ਸੁਰੰਗ ਸੋਹਣੇ ਹੋਣ, ਸਵਾਰੇ ਤੇ ਸਵਾਰੇ ਹੋਣ ਚੰਗੀ ਤਰ੍ਹਾਂ। ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਵੀ ਹਾਥੀ ਹੋਣ, ਸੋਨੇ ਨਾਲ ਜੜੇ ਹੋਣ, ਮਸਤੇ ਹਾਥੀ ਸੋਹਣੇ ਹੋਣ, ਚੰਗੀ ਤਰ੍ਹਾਂ ਸਵਾਰੇ ਹੋਣ ਤੇ ਬੇਮਿਸਾਲ ਹੋਣ। ਲੋਕੀ ਵੇਖ ਕੇ ਆਖਣ ਵੀ ਕਿਆ ਬਾਤ ਹੈ, ਹਾਥੀ ਏਡਾ ਵੱਡਾ, ਏਡਾ ਸੋਨੇ ਨਾਲ ਜੜਿਆ ਹੋਇਆ, ਬੇਮਿਸਾਲ ਹੋਵੇ, ਜਿਹਦੀ ਮਿਸਾਲ ਨਾ ਦਿੱਤੀ ਜਾ ਸਕੇ, ਇਹ ਹਾਥੀ ਹੋਣ। ਕੋਟ ਤੁਰੰਗ, ਤੁਰੰਗ ਦਾ ਭਾਵ ਹੈ ਘੋੜੇ, ਕਰੋੜਾਂ ਹੀ ਘੋੜੇ ਹੋਣ। ਇੱਥੇ ਇਹਨਾਂ ਨੇ ਟੈਂਕੇ ਨੂੰ ਸਿਹਾਰੀ ਨਹੀਂ ਪਾਈ ਹੈ, ਮਿਸਟੇਕ ਕੀਤੀ ਹੋਈ ਹੈ। ਮੈਂ ਇੱਕ ਇਹ ਵੀ ਬੇਨਤੀ ਕਰਦੇ ਹਾਂ, ਕਈ ਵਾਰੀ ਨਾ ਅਸੀਂ ਮਾਫ ਕਰਿਓ ਵਿੱਚੋਂ ਨਿਕਲ ਕੇ ਬੇਨਤੀ ਕਰ ਰਹੇ ਹਾਂ, ਅਲੱਗ-ਅਲੱਗ ਸੰਸਥਾ, ਅਲੱਗ-ਅਲੱਗ ਸਥਾਨ ਹੋਣ ਕਰਕੇ ਨਾ, ਤੇ ਗੁਟਕੇ ਸਾਹਿਬ ਵੀ ਉਹ ਆਪਣੀ ਹੀ ਸੰਸਥਾ ਦੇ ਦੁਆਰਾ ਬਣਾਉਂਦੇ ਨੇ, ਤੇ ਜਿਹਦੇ ਵਿੱਚ ਮਿਸਟੇਕ ਬਹੁਤ ਹੁੰਦੀਆਂ ਨੇ ਕਈ ਵਾਰ। ਇਸ ਲਈ ਜੋ ਲਿਖਿਆ ਸੀ ਉਹੀਓ ਪੜ੍ਹ ਲੈਣਾ ਨਹੀਂ ਹੈ, ਅਸੀਂ ਵਿਚਾਰਨਾ ਜ਼ਰੂਰ ਹੈ, ਧਿਆਨ ਜ਼ਰੂਰ ਰੱਖਣਾ ਇਸ ਗੱਲ ਦਾ ਸੀ, ਕਿਉਂਕਿ ਗੁਰਬਾਣੀ ਦੇ ਅੰਦਰ ਜਿਹੜੀ ਮਾਤਰਾ ਲੱਗੀਆਂ ਹੋਈਆਂ ਨੇ ਉਹ ਬਹੁਤ ਅਰਥ ਕਰਦੀਆਂ ਨੇ। ਛੋਟੀ ਜਿਹੀ ਮਾਤਰਾ ਇੱਧਰ ਹੋ ਗਈ, ਔਂਕੜ ਵੀ ਇੱਧਰ ਉੱਧਰ ਹੋ ਗਈ, ਸਾਰੇ ਅਰਥ ਗਲਤ ਹੋ ਜਾਣਗੇ। ਮੈਂ ਬੇਨਤੀ ਕਰ ਰਿਹਾ ਵੀ ਇਸ ਗੱਲ ਦਾ ਧਿਆਨ ਜ਼ਰੂਰ ਰੱਖਣਾ ਸੀ। ਖੈਰ ਮੈਂ ਜਿਹੜੀ ਬੇਨਤੀ ਕਰ ਰਿਹਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਕੋਟ ਤੁਰੰਗ, ਕੋਟ ਦਾ ਮਤਲਬ ਕਰੋੜਾਂ ਹੀ, ਤੁਰੰਗ ਦਾ ਮਤਲਬ ਹੈ ਘੋੜੇ ਹੋਣ, ਕੁਰੰਗ ਦਾ ਮਤਲਬ ਹੈ ਹਿਰਨ, ਸੇ ਕੂਦਤ, ਜਿਵੇਂ ਹਿਰਨ ਕੁੱਦ ਕੁੱਦ ਕੇ ਭੱਜਦੇ ਨਾ, ਕਹਿੰਦੇ ਇਸ ਤਰ੍ਹਾਂ ਘੋੜੇ ਹੋਣ ਕਰੋੜਾਂ ਹੀ ਤੇ ਬਹੁਤ ਕੁੱਦ ਕੁੱਦ ਕੇ ਭੱਜਦੇ ਹੋਣ। ਤੇ ਇੱਥੇ ਬਸ ਨਹੀਂ, ਸਾਹਿਬ ਕਹਿੰਦੇ ਪੌਣ ਕੇ ਗੌਨ ਕੋ, ਪੌਣ ਦਾ ਭਾਵ ਹੈ ਹਵਾ, ਕਹਿੰਦੇ ਹਵਾ ਦੀ ਰਫ਼ਤਾਰ ਵਾਂਗੂ ਤੇਜ਼ ਭੱਜਦੇ ਹੋਣ ਘੋੜੇ।
ਹੁਣ ਤੁਸੀਂ ਸਮਝਿਓ, ਅੱਜ ਦੇ ਹਿਸਾਬ ਨਾਲ ਗੱਡੀਆਂ ਕਾਰਾਂ ਲਾ ਲਵੋ, ਉਦੋਂ ਘੋੜੇ ਹਾਥੀਆਂ ਦੀ ਕੀਮਤ ਬਹੁਤ ਹੁੰਦੀ ਸੀ ਤੇ ਸਫ਼ਰ ਦੇ ਦਰਮਿਆਨ ਘੋੜੇ ਤੇ ਹਾਥੀ ਵਰਤੇ ਜਾਂਦੇ ਸਨ। ਗੁਰੂ ਸਾਹਿਬ ਜੀ ਉਸ ਚੀਜ਼ ਦੀ ਗੱਲ ਕਰ ਰਿਹਾ। ਮੈਂ ਪਿੱਛੇ ਵੀ ਬੇਨਤੀ ਕੀਤੀ ਵੀ ਇਸ ਪੌੜੀ ਦੀ ਜਿਹੜੀ ਅੰਤਲੀ ਪੰਕਤੀ ਹੈ ਨਾ, ਉਹ ਪੂਰੇ ਸ਼ਬਦ ਦੇ ਅਰਥ ਕਰ ਦੇਗੀ, ਬਸ ਤੁਸੀਂ ਸਮਝਣ ਦਾ ਯਤਨ ਕਰਿਓ। ਗੁਰੂ ਸਾਹਿਬ ਜੀ ਕਹਿੰਦੇ, ਪੌਨ ਕੇ ਗੋਨ ਕੋ ਜਾਤ ਨਿਵਾਰੇ, ਹਵਾ ਦੇ ਵਾਂਗੂ ਘੋੜੇ ਤੇਜ਼ ਭੱਜਦੇ ਹੋਣ। ਭਾਰੀ ਭੁਜਾਨ, ਭੁਜਾਨ ਦਾ ਮਤਲਬ ਬਾਹਾਂ। ਸਾਹਿਬ ਜੀ ਕਹਿੰਦੇ ਬਾਹਾਂ ਦੇ ਵਿੱਚ ਬੇਸ਼ੁਮਾਰ ਜ਼ੋਰ ਹੋਵੇ, ਤਾਕਤ ਹੋਵੇ। ਭਾਰੀ ਭੁਜਾਨ ਕੇ ਭੂਪ ਬਲੀ ਭਲੀ ਬਿਧ, ਵੀ ਰਾਜਾ ਹੋਵੇ ਜਿਹਦੀ ਬਾਹਾਂ ਦੇ ਵਿੱਚ ਬੇਸ਼ੁਮਾਰ ਤਾਕਤ ਭਰੀ ਹੋਵੇ। ਨਿਆਵਤ ਸੀਸ ਨਾ ਜਾਤ ਵਿਚਾਰੇ, ਸਾਹਿਬ ਜੀ ਕਹਿੰਦੇ ਹਰ ਕੋਈ ਉਹਦੇ ਅੱਗੇ ਸੀਸ ਨਿਵਾਉਂਦਾ ਹੋਵੇ, ਝੁਕਦਾ ਹੋਵੇ, ਉਹਨੂੰ ਨਮਸਕਾਰ ਕਰਦਾ ਹੋਵੇ। ਹੁਣ ਅੰਤਲੀ ਪੰਕਤੀ ਅਰਥ ਕਰੇਗੀ। ਸਾਹਿਬ ਜੀ ਕਹਿੰਦੇ ਏਤੇ ਭੇ ਤੋ ਕਹਾਂ ਭੇ ਭੂਪਤ, ਇਸ ਤਰ੍ਹਾਂ ਦੇ ਰਾਜੇ ਹੋਣ ਸੰਸਾਰ ਵਿੱਚ ਜਿਨ੍ਹਾਂ ਕੋਲ ਹਾਥੀ ਹੋਣ ਜਿਹੜੇ ਸੋਨੇ ਨਾਲ ਜੜੇ ਹੋਣ, ਜਿਨ੍ਹਾਂ ਕੋਲ ਘੋੜੇ ਹੋਣ ਜਿਹੜੇ ਹਵਾ ਦੀ ਰਫ਼ਤਾਰ ਤੋਂ ਵੀ ਤੇਜ਼ ਭੱਜਦੇ ਹੋਣ, ਜਿਨ੍ਹਾਂ ਦੀ ਬਾਹਾਂ ਦੇ ਵਿੱਚ ਬੇਸ਼ੁਮਾਰ ਤਾਕਤ ਹੋਵੇ, ਜਿਨ੍ਹਾਂ ਦੇ ਅੱਗੇ ਸਾਰੇ ਸੀਸ ਝੁਕਾਉਂਦੇ ਹੋਣ। ਪਰ ਸਾਹਿਬ ਜੀ ਕਹਿੰਦੇ ਹੋਏਗਾ ਕਿ ਏਤੇ ਭੇ ਤੂੰ ਕਹਾਂ ਪੇ ਭੂਪਤ, ਅੰਤ ਕੋ ਨਾਗਿ ਪਾਏ ਪਧਾਰੇ। ਕਹਿੰਦੇ ਉਹ ਕਿੱਥੇ ਗਏ ਰਾਜੇ, ਅੰਤ ਵੇਲੇ ਖਾਲੀ ਹੱਥ ਇੱਥੋਂ ਚਲੇ ਗਏ, ਕੁਝ ਵੀ ਨਾਲ ਲੈ ਕੇ ਨਹੀਂ ਗਏ। ਹੁਣ ਗੁਰੂ ਸਾਹਿਬ ਜੀ ਸਮਝਾਉਣਾ ਕੀ ਚਾਹੁੰਦੇ ਨੇ ਵੀ ਤੇਰੇ ਕੋਲ ਬੇਸ਼ੁਮਾਰ ਧਨ ਦੌਲਤ ਬੇਸ਼ੁਮਾਰ ਹੋਵੇ, ਕੀਮਤੀ ਤੇ ਕੀਮਤੀਆਂ ਗੱਡੀਆਂ ਹੋਣ, ਲੱਖਾਂ ਕਰੋੜਾਂ ਦੀਆਂ ਹੋਣ, ਤੇਰਾ ਘਰ ਬਾਰ ਜਿਹੜਾ ਹੈ ਉਹ ਸੋਨੇ ਨਾਲ ਵੀ ਜੜਿਆ ਹੋਵੇ, ਪਰ ਹੋਏਗਾ ਕਿ ਜਦੋਂ ਮੌਤ ਆਏਗੀ ਉਦੋਂ ਇਹਨਾਂ ਚ ਕੁਝ ਵੀ ਨਾਲ ਨਹੀਂ ਜਾਣਾ। ਅੰਤ ਕੋ ਨਾਗੇ ਹੀ ਪਾਏ ਪਧਾਰੇ, ਅੰਤ ਵੇਲੇ ਖਾਲੀ ਹੱਥ ਇੱਥੋਂ ਚਲਾ ਜਾਣਾ ਹੈ। ਹੁਣ ਵਿੱਚੋਂ ਜਿਹੜਾ ਗੁਰੂ ਸਾਹਿਬ ਜੀ ਤੱਤ ਸਮਝਾਉਣਾ ਚਾਹੁੰਦੇ ਨੇ ਵੀ ਨਾਮ ਨੂੰ ਛੱਡ ਕੇ, ਬੰਦਗੀ ਨੂੰ ਛੱਡ ਕੇ, ਪ੍ਰਾਣਪਤੀ ਨੂੰ ਛੱਡ ਕੇ, ਉਸ ਪਰਮਾਤਮਾ ਦੇ ਨਾਮ ਨੂੰ ਛੱਡ ਕੇ ਜੇ ਤੂੰ ਮਾਇਆ ਵਿੱਚ ਫਸਿਆ ਹੋਇਆ ਏ ਜਾਂ ਪਦਾਰਥਾਂ 'ਚ ਫਸਿਆ ਹੋਇਆ ਏ, ਗੁਰੂ ਸਾਹਿਬ ਜੀ ਕਹਿੰਦੇ ਇਹਨਾਂ ਵਿੱਚੋਂ ਕੁਝ ਵੀ ਤੇਰੇ ਨਾਲ ਨਹੀਂ ਜਾਣਾ। ਹੁਣ ਛੋਟੇ ਪਦਾਰਥਾਂ ਦੀ ਗੱਲ ਥੋੜਾ ਕੀਤੀ, ਗੁਰੂ ਸਾਹਿਬ ਜੀ ਕਹਿੰਦੇ ਸੋਨੇ ਨਾਲ ਜੜੇ ਹੋਣਾ, ਸਾਰਾ ਜਗਤ ਤੇਰੇ ਅੱਗੇ ਸੀਸ ਵੀ ਝੁਕਾਉਂਦਾ ਹੋਵੇ, ਪਰ ਜੀਵਨ ਦੀ ਅਸਲੀਅਤ ਇਹ ਹੈ ਜਦੋਂ ਅੰਤਲਾ ਸਮਾਂ ਆਉਣਾ ਤੇ ਇੱਥੋਂ ਖਾਲੀ ਹੱਥ ਜਾਣਾ ਪਵੇਗਾ।
ਜਿਹਨੂੰ ਕਬੀਰ ਜੀ ਮਹਾਰਾਜ ਜੀ ਨੇ ਆਖਿਆ ਵੀ ਕਬੀਰ ਕੌਡੀ ਕੌਡੀ ਜੋਰ ਕੈ ਜੋਰੇ ਲੱਖ ਕਰੋੜ। ਟਕਾ ਟਕਾ ਕਰਕੇ ਕਬੀਰ ਜੀ ਕਹਿੰਦੇ ਲੱਖਾਂ ਕਰੋੜਾਂ ਜੋੜ ਲਏ, ਚਲਤੀ ਬਾਰ ਕਛ ਨਾ ਮਿਲਿਓ। ਜਦੋਂ ਮੌਤ ਲੈਣ ਆਈ, ਉਹ ਲੱਖਾਂ ਕਰੋੜਾਂ ਇੱਥੇ ਰਹਿ ਗਿਆ। ਇੱਥੇ ਨਹੀਂ, ਲਈ ਲੰਗੋਟੀ ਤੋਰ। ਲੰਗੋਟੀ ਦਾ ਭਾਵ ਹੈ ਪਰਸ, ਜੋ ਮਨੁੱਖ ਦੇ ਜੇਬ ਵਿੱਚ ਪਹਿਲਾਂ ਲੰਗੋਟੀਆਂ ਹੁੰਦੀਆਂ ਸਨ, ਉਹ ਨਾਲ ਬੰਨ੍ਹ ਕੇ ਰੱਖਦੇ ਸਨ, ਲੱਕ ਨਾਲ ਵੀ ਬੰਨ੍ਹ ਲਈ ਜਾਂਦੀ ਸੀ। ਕਬੀਰ ਜੀ ਮਹਾਰਾਜ ਜੀ ਕਹਿੰਦੇ ਲੱਖਾਂ ਕਰੋੜਾਂ ਦੀ ਗੱਲ ਤਾਂ ਦੂਰ ਦੀ ਹੈ, ਜਿਹੜੀ ਲੰਗੋਟੀ ਹੈ ਨਾ, ਭਾਵ ਕਿ ਜਿਹੜਾ ਪਰਸ ਹੈ ਉਹ ਵੀ ਕੱਢ ਲਿਆ ਜਾਏਗਾ। ਅਸੀਂ ਸਾਰੀ ਉਮਰ, ਮਾਫ ਕਰਿਓ, ਅਸੀਂ ਆਪਣੇ ਪਿਓ ਦਾ ਪਰਸ ਕਦੇ ਨਹੀਂ ਚੱਕ ਕੇ ਦੇਖਿਆ ਸੀ, ਕਦੇ ਖੋਲ੍ਹ ਕੇ ਨਹੀਂ ਦੇਖਿਆ ਸੀ ਅਸੀਂ ਸਾਰੀ ਉਮਰ ਹੀ। ਪਰ ਜਦੋਂ ਸੰਸਾਰ ਤੋਂ ਗਿਆ ਸੀ, ਆਪ ਖੁਦ ਪਰਸ ਕੱਢਿਆ ਉਹਦੀ ਜੇਬ ਚੋਂ। ਇਹ ਅਸਲੀਅਤ ਹੈ ਜੀ, ਜਦੋਂ ਸੰਸਾਰ ਤੋਂ ਮਨੁੱਖ ਜਾਂਦਾ, ਜੇਬਾਂ ਚੈੱਕ ਕੀਤੀਆਂ ਜਾਂਦੀਆਂ ਹੁੰਦੀਆਂ, ਕੋਈ ਪੈਸਾ ਧੇਲਾ ਹੈ ਤਾਂ ਨਹੀਂ ਜੇਬ ਦੇ ਵਿੱਚ, ਕਿਉਂਕਿ ਇੱਥੇ ਰਹਿ ਜਾਣਾ। ਜਿਹੜਾ ਮੇਨ ਨੁਕਤਾ ਸਮਝਾ ਰਹੇ ਗੁਰੂ ਸਾਹਿਬ ਜੀ ਵੀ ਲੱਖਾਂ ਕਰੋੜਾਂ ਵੀ ਜੋੜ ਲਏ, ਪਰ ਚਲਤੀ ਬਾਰ ਕਛ ਨਾ ਮਿਲਿਓ। ਜਦੋਂ ਜਾਣਾ ਉਦੋਂ ਤੇਰਾ ਪਰਸ ਵੀ ਕੱਢ ਲੈਣਾ ਤੇਰੇ ਪਰਿਵਾਰ ਨੇ, ਉਹ ਵੀ ਖੋਹ ਲੈਣਾ, ਉਹ ਵੀ ਇੱਥੇ ਰਹਿ ਜਾਣਾ, ਨਾਲ ਥੋੜਾ ਜਾਣਾ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਹੀਓ ਗੱਲ ਸਾਨੂੰ ਸਮਝਾ ਰਹੇ ਨੇ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਬੇਸ਼ੁਮਾਰ ਧਨ ਦੌਲਤ ਹੋਵੇ, ਪਰ ਜਾਣਾ ਪਏਗਾ ਸੰਸਾਰ ਤੋਂ ਖਾਲੀ ਹੱਥ, ਨਾਲ ਕੁਝ ਨਹੀਂ ਜਾਣਾ। ਨੌਵੇਂ ਪਾਤਸ਼ਾਹ ਜੀ ਦਾ ਮੈਂ ਇੱਕ ਸ਼ਲੋਕ ਸਾਂਝਾ ਕਰ ਦੇਣਾ, ਪ੍ਰਾਣੀ ਕਛੂ ਨਾ ਚੇਤਈ। ਹੁਣ ਕਾਰਨ ਕੀ ਹੈ? ਸਾਹਿਬ ਜੀ ਕਹਿੰਦੇ ਮਨੁੱਖ ਰੱਬ ਦਾ ਨਾਮ ਬਿਲਕੁਲ ਨਹੀਂ ਧਿਆਉਂਦਾ, ਬਿਲਕੁਲ ਯਾਦ ਨਹੀਂ ਕਰ ਰਿਹਾ। ਉਹਦਾ ਕਾਰਨ ਕੀ ਹੈ? ਮਦ ਮਾਇਆ ਕੈ ਅੰਧ, ਮਾਇਆ ਦੇ ਵਿੱਚ ਅੰਨ੍ਹਾ ਹੋਇਆ ਬੈਠਾ ਹੈ, ਮਸਤਿਆ ਬੈਠਾ ਹੈ। ਦੇਖੋ, ਮੈਂ ਫਿਰ ਬੇਨਤੀ ਕਰਨ ਲੱਗਿਆ ਆਪ ਜੀ ਨੂੰ, ਧਨ ਦੌਲਤ ਇਹ ਲੋੜ ਹੈ ਸਾਡੀ, ਜ਼ਰੂਰਤ ਹੈ, ਇਹ ਸਾਡਾ ਗੁਜਰਾਨ ਹੈ, ਪਰ ਇਹਦੇ ਵਿੱਚ ਖਚਿਤ ਨਹੀਂ ਹੋਣਾ ਸਾਨੂੰ। ਲੋੜ ਮੁਤਾਬਕ ਅਸੀਂ ਵਰਤ ਲਈਏ। ਤੁਹਾਨੂੰ ਪਤਾ ਪਿੱਛੇ ਜਿਹੇ ਇੱਕ ਖੰਘ ਦੀ ਦਵਾਈ ਸੀ ਜਿਹੜੀ ਬੰਦ ਕਰ ਦਿੱਤੀ ਗਈ। ਉਹਦਾ ਕਾਰਨ ਕੀ ਸੀ? ਹੈਗੀ ਤਾਂ ਉਹ ਲੋੜ ਸੀ, ਇੱਕ ਜ਼ਰੂਰਤ ਸੀ ਵੀ ਜਦੋਂ ਖੰਘ ਹੋਵੇ ਉਹਨੂੰ ਅਸੀਂ ਵਰਤੀਏ, ਪਰ ਉਹਨੂੰ ਨਸ਼ਾ ਬਣਾ ਲਿਆ ਗਿਆ। ਜਦੋਂ ਨਸ਼ਾ ਬਣਾਇਆ ਗਿਆ, ਉਹ ਸਰੀਰ ਖਰਾਬ ਕਰਨ ਲੱਗ ਗਿਆ। ਹੈ ਤਾਂ ਇੱਕ ਲੋੜ ਸੀ ਨਾ, ਜ਼ਰੂਰਤ ਸੀ ਉਹ।
ਜ਼ਰੂਰਤ ਲਈ ਵਰਤਦੇ ਹੋ ਠੀਕ ਸੀ, ਜਦੋਂ ਜ਼ਰੂਰਤ ਹੈ ਜਾਂ ਖੰਘ ਹੈ ਉਦੋਂ ਅਸੀਂ ਵਰਤੀਏ, ਉਹ ਠੀਕ ਕਰਦੀ, ਪਰ ਉਹਨੂੰ ਜਦੋਂ ਰੋਜ਼ ਉਹਦੇ ਵਿੱਚ ਖਚਿਤ ਹੋ ਜਾਣਾ, ਫਿਰ ਉਹ ਖਰਾਬ ਕਰਨ ਲੱਗ ਗਈ, ਜਿਹਦੇ ਕਰਕੇ ਉਹ ਬੰਦ ਕਰਨੀ ਪਈ। ਮਾਇਆ ਦਾ ਸੁਭਾਅ ਵੀ ਇਸੇ ਤਰ੍ਹਾਂ ਹੈ, ਮਾਇਆ ਗੁਜਰਾਨ ਹੈ, ਲੋੜ ਮੁਤਾਬਕ ਅਸੀਂ ਵਰਤੀਏ ਉਹਨੂੰ, ਵੱਧ ਤੋਂ ਵੱਧ ਵਰਤੀਏ ਜਦੋਂ ਲੋੜ ਹੈ, ਜ਼ਰੂਰਤ। ਪਰ ਸਾਹਿਬ ਕਹਿੰਦੇ ਇਹਦੇ ਨਸ਼ੇ ਵਿੱਚ ਨਹੀਂ ਡਿੱਗਣਾ। ਜਦੋਂ ਇਹਦੇ ਨਸ਼ੇ ਵਿੱਚ ਡਿੱਗ ਜਾਏਗਾ, ਫਿਰ ਸਾਹਿਬ ਕਹਿੰਦੇ ਰੱਬ ਨੂੰ ਯਾਦ ਨਹੀਂ ਕਰੇਗਾ, ਫਿਰ ਆਤਮਿਕ ਜੀਵਨ ਕਮਜ਼ੋਰ ਹੈ। ਪ੍ਰਾਣੀ ਕਛੂ ਨਾ ਚੇਤਈ, ਕਿਉਂ ਨਹੀਂ ਧਿਆਉਂਦਾ? ਇੱਕ ਮਿੰਟ ਲਈ ਵੀ ਪਰਮਾਤਮਾ ਦੇ ਨਾਮ ਲਈ ਸਮਾਂ ਨਹੀਂ ਹੈ। ਉਹਦਾ ਕਾਰਨ ਕੀ ਹੈ? ਮਾਇਆ ਦੇ ਵਿੱਚ ਮਸਤਿਆ ਬੈਠਾ ਹੈ। ਪ੍ਰਾਣੀ ਕਛੂ ਨਾ ਚੇਤਈ, ਇਹ ਸੁਭਾਅ ਹੈ ਜੀ। ਬੜੀ ਪਿਆਰੀ ਗੱਲ ਸੀ, ਮੈਂ ਪੜ੍ਹ ਰਿਹਾ ਸਾਂ। ਇੱਕ ਨਾ ਸਾਧੂ ਲੰਘਿਆ ਜਾਵੇ, ਮਨੁੱਖ ਦਾ ਸੁਭਾਅ ਕੀ ਹੈ ਸਮਝਿਓ ਥੋੜਾ ਜਿਹਾ। ਇੱਕ ਸਾਧੂ ਲੰਘਿਆ ਜਾਵੇ ਜੀ, ਉਹਨੇ ਦੇਖਿਆ ਵੀ ਇੱਕ ਨੌਜਵਾਨ ਦਰਖਤ ਦੇ ਥੱਲੇ ਬੈਠਾ ਤੇ ਬੜਾ ਉਦਾਸ ਹੈ। ਉਹਨੇ ਪੁੱਛਿਆ ਸਾਧੂ ਨੇ, ਕਹਿੰਦੇ ਨੌਜਵਾਨ ਪੁੱਤਰ ਬੜਾ ਉਦਾਸ ਹੈ, ਕੀ ਗੱਲ ਹੈ? ਕਹਿੰਦੇ ਜੀ ਇਹ 3 ਹਫ਼ਤੇ ਪਹਿਲਾਂ ਮੇਰਾ ਦਾਦਾ ਚੜ੍ਹਾਈ ਕਰ ਗਿਆ, ਪਰ ਮੇਰੇ ਲਈ 5 ਕਿੱਲੇ ਜ਼ਮੀਨ ਛੱਡ ਗਿਆ। ਫਕੀਰ ਕਹਿੰਦਾ ਚਲੋ ਕੋਈ ਗੱਲ ਨਹੀਂ, ਸਮਾਂ ਆ ਗਿਆ ਸੀ ਉਹਦਾ, ਚਲਾ ਗਿਆ, ਤੂੰ ਉਦਾਸ ਕਿਉਂ ਹੁੰਦਾ ਹੈ? ਕਹਿੰਦਾ ਨਹੀਂ, ਉਸ ਤੋਂ ਪਹਿਲਾਂ ਮੇਰਾ ਨਾਨਾ ਚੜ੍ਹਾਈ ਕਰ ਗਿਆ ਸੀ, ਉਹ ਮੇਰੇ ਲਈ ਇੱਕ ਘੋੜੀ ਛੱਡ ਗਿਆ, ਬੜੀ ਕੀਮਤੀ ਘੋੜੀ ਸੀ ਉਹ। ਕਹਿੰਦੇ ਉਸ ਤੋਂ ਬਾਅਦ ਮੇਰੀ ਨਾਨੀ ਚੜ੍ਹਾਈ ਕਰ ਗਈ, ਉਹ ਮੇਰੇ ਲਈ 5000 ਰੁਪਇਆ ਛੱਡ ਗਈ। ਉਦੋਂ 5000 ਦੀ ਕੀਮਤ ਸੀ। ਕਹਿੰਦੇ ਮੇਰੇ ਲਈ ਉਹ 5000 ਰੁਪਇਆ ਛੱਡ ਕੇ ਚਲੀ ਗਈ। ਫਕੀਰ ਕਹਿੰਦਾ ਮੈਂ ਸਮਝਦਾ ਇਹਨਾਂ 3 ਹਫ਼ਤਿਆਂ ਦੇ ਵਿੱਚ ਇੰਨੀਆਂ ਮੌਤਾਂ ਹੋ ਗਈਆਂ, ਤੂੰ ਉਦਾਸ ਬੈਠਾ, ਚਲੋ ਕੋਈ ਗੱਲ ਨਹੀਂ, ਭਾਣਾ ਮੰਨ ਹੁੰਦਾ। ਉਹ ਕਹਿੰਦਾ ਮੈਂ ਇਸ ਲਈ ਉਦਾਸ ਨਹੀਂ ਆ ਵੀ ਮੇਰਾ ਦਾਦਾ ਚੜ੍ਹਾਈ ਕਰ ਗਿਆ ਜਾਂ ਨਾਨਾ ਨਾਨੀ ਚੜ੍ਹਾਈ ਕਰ ਗਿਆ, ਮੈਂ ਇਸ ਲਈ ਉਦਾਸ ਹਾਂ ਵੀ ਇਸ ਹਫ਼ਤੇ ਅਜੇ ਕਿਉਂ ਨਹੀਂ ਮਰਿਆ ਕੋਈ, ਵੀ ਇਸ ਹਫ਼ਤੇ ਕੋਈ ਮਰਦਾ ਤੇ ਕੁਝ ਨਾ ਕੁਝ ਦੇ ਕੇ ਜਾਂਦਾ, ਮੈਨੂੰ ਛੱਡ ਕੇ ਜਾਂਦਾ। ਗੁਰਬਾਣੀ ਇਸ ਲਈ ਤਾਂ ਆਖਦੀ ਨਾ ਵੀ ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਵੀ ਮਨੁੱਖ ਦਾ ਇੱਕ ਸੁਭਾਅ ਬਣਿਆ ਵੀ ਮਾਇਆ ਦੇ ਵਿੱਚ ਇੰਨਾ ਮਸਤ ਚੁੱਕਿਆ ਹੈ, ਨਾ ਰੱਬ ਯਾਦ ਹੈ, ਨਾ ਪ੍ਰੇਮ ਯਾਦ ਹੈ, ਨਾ ਨੇੜਤਾ ਯਾਦ ਹੈ।
ਇੱਕ ਸਭ ਤੋਂ ਵੱਡਾ ਕਾਰਨ ਹੈ ਨਾ, ਜੇ ਰਿਸ਼ਤਿਆਂ ਦੇ ਵਿੱਚ ਤਰੇੜ ਪੈ ਜਾਂਦੀ ਹੈ, ਰਿਸ਼ਤਿਆਂ ਦੇ ਵਿੱਚ ਦੀਵਾਰ ਖੜੀ ਹੁੰਦੀ, ਉਹਦਾ ਕਾਰਨ ਸਭ ਤੋਂ ਵੱਡਾ ਹੀ ਮਾਇਆ ਹੈ। ਮੈਂ ਅੱਗੇ ਵੀ ਬੇਨਤੀ ਕੀਤੀ ਵੀ ਇੱਕੋ ਮਾਂ ਦੇ ਗਰਭ 'ਚ ਜੰਮਣ ਵਾਲੇ ਦੋ ਭਰਾ ਅਲੱਗ ਕਿਉਂ ਹੁੰਦੇ, ਉਹਦਾ ਕਾਰਨ ਹੀ ਮਾਇਆ ਹੈ, ਪਦਾਰਥ ਹੈ। ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਸਭ ਤੋਂ ਵੱਡਾ ਕਾਰਨ ਬਣਿਆ। ਪ੍ਰਾਣੀ RAM ਨਾ ਚੇਤਈ ਮਦ ਮਾਇਆ ਕੈ ਅੰਧ, ਕਹੋ ਨਾਨਕ ਹਰ ਭਜਨ ਬਿਨ ਪਰਤ ਤਾਹੇ ਜਮ ਫੰਦ। ਗੁਰੂ ਸਾਹਿਬ ਜੀ ਕਹਿੰਦੇ ਜੇ ਨਾਮ ਨਹੀਂ ਜਪੇਗਾ ਤਾਂ ਇਹਨਾਂ ਵਿਕਾਰਾਂ ਦੀ, ਮੋਹ ਮਾਇਆ ਦੀ ਫਾਹੀਆਂ ਪੈ ਜਾਣਗੀਆਂ, ਫਿਰ ਪ੍ਰਵਾਨਗੀ ਨਹੀਂ ਹੈ। ਇਸ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸ ਪੌੜੀ ਰਾਹੀਂ, ਇਸ ਬਾਣੀ ਦੇ ਵਿੱਚੋਂ ਇਸ ਪੌੜੀ ਰਾਹੀਂ ਸਾਨੂੰ ਸਮਝਾਇਆ ਵੀ ਬਹੁਤ ਕੁਝ ਹੋਵੇ ਭਲਿਆ ਤੇਰੇ ਕੋਲ, ਬੇਸ਼ੁਮਾਰ ਦਾਤਾਂ ਹੋਣ, ਪਰ ਜ਼ਿੰਦਗੀ ਦੀ ਇਹ ਅਸਲੀਅਤ ਹੈ, ਜਦੋਂ ਮੌਤ ਨੇ ਆਉਣਾ ਇਹ ਸਭ ਕੁਝ ਇੱਥੇ ਰਹਿ ਜਾਣਾ। ਨੌਵੇਂ ਪਾਤਸ਼ਾਹ ਜੀ ਦਾ ਮੈਂ ਫਿਰ ਇੱਕ ਸ਼ਬਦ ਸਾਂਝਾ ਕਰਨ ਲੱਗਿਆ, ਧਿਆਨ ਚ ਰੱਖਿਓ। ਮਨ ਰੇ ਕਹਾਂ ਭਿਓ ਤੈ ਬਉਰਾ। ਬਉਰਾ ਦਾ ਭਾਵ ਹੁੰਦਾ ਜੀ ਪਾਗਲ ਹੋ ਜਾਣਾ, ਬਾਵਰਾ ਹੋ ਜਾਣਾ। ਗੁਰੂ ਸਾਹਿਬ ਜੀ ਕਹਿੰਦੇ ਮਨਾ ਤੂੰ ਕਿਉਂ ਪਾਗਲ ਹੋਇਆ ਬੈਠਾ ਹੈ? ਹੁਣ ਇੱਕ ਚੀਜ਼ ਪਿੱਛੇ ਜਿਹੜਾ ਮਨੁੱਖ ਭੱਜਦਾ ਸੀ, ਕਹਿੰਦੇ ਨੇ ਤੂੰ ਪਾਗਲ ਹੋਇਆ ਬੈਠਾ, ਇੱਕੋ ਚੀਜ਼ ਪਿੱਛੇ ਭੱਜਿਆ ਜਾਂਦਾ, ਇੱਕੋ ਚੀਜ਼ ਦੇ ਮਗਰ ਲੱਗਿਆ ਹੋਇਆ। ਹੁਣ ਮਨ ਵੀ ਜਿਹੜਾ ਉਹ ਮਾਇਆ ਦੇ ਪਿੱਛੇ ਲੱਗਿਆ ਹੋਇਆ, ਬਸ ਮਾਇਆ ਮਾਇਆ ਕਰੀ ਜਾ ਰਿਹਾ। ਹੁਣ ਗੁਰੂ ਸਾਹਿਬ ਜੀ ਸਮਝਾ ਰਹੇ ਵੀ ਮਨਾ ਤੂੰ ਪਾਗਲ ਹੋਇਆ ਬੈਠਾ। ਮਨ ਰੇ ਕਹਾਂ ਭਿਓ ਤੈ ਬਉਰਾ, ਅਹਨਸ ਓਦ ਘਟੈ ਨਹੀਂ ਜਾਣੈ, ਭਿਓ ਲੋਭ ਸੰਗ ਹੋਰਾ। ਕਹਿੰਦੇ ਤੇਰੀ ਉਮਰ ਲੰਘਦੀ ਜਾ ਰਹੀ ਹੈ, ਜੀਵਨ ਦਾ ਸਫ਼ਰ ਖਤਮ ਹੁੰਦਾ ਜਾ ਰਿਹਾ, ਮੌਤ ਦੇ ਨੇੜੇ ਹੁੰਦਾ ਜਾ ਰਿਹਾ ਹੈ, ਤੂੰ ਲੋਭ ਵਿੱਚ ਫਸਣ ਕਰਕੇ ਇਸ ਗੱਲ ਨੂੰ ਜਾਣ ਨਹੀਂ ਰਿਹਾ ਕਿ ਮੇਰੀ ਉਮਰ ਲੰਘਦੀ ਜਾ ਰਹੀ ਹੈ, ਮੈਂ ਮੌਤ ਦੇ ਨੇੜੇ ਜਾ ਰਿਹਾ। ਮਨੁੱਖ ਨਹੀਂ ਮਹਿਸੂਸ ਕਰਦਾ ਜੀ, ਜਦੋਂ ਤੱਕ ਇਹ ਮਾਇਆ ਦੇ ਵਿੱਚ ਖਚਿਤ ਰਹਿੰਦਾ ਹੈ ਨਾ, ਮਾਇਆ ਦੇ ਲਾਲਚ ਵਿੱਚ ਫਸਿਆ ਰਹਿੰਦਾ ਹੈ, ਉਨੀ ਦੇਰ ਤੱਕ ਇਹ ਮਹਿਸੂਸ ਨਹੀਂ ਕਰਦਾ ਕਿ ਮੈਂ ਸੰਸਾਰ ਤੋਂ ਜਾਣਾ ਹੈ, ਮੇਰੀ ਉਮਰ ਦਾ ਬਹੁਤ ਸਮਾਂ ਇਸੇ ਤਰ੍ਹਾਂ ਹੀ ਲੰਘ ਗਿਆ। ਅਹਨਸ ਓਦ, ਉਹਦਾ ਮਤਲਬ ਹੈ ਉਮਰ, ਦਿਨ ਰਾਤ ਰੋਜ਼ ਤੇਰੀ ਉਮਰ ਘਟਦੀ ਜਾ ਰਹੀ ਹੈ, ਪਰ ਤੂੰ ਮਾਇਆ ਦੇ ਲੋਭ 'ਚ ਫਸਣ ਕਰਕੇ ਇਸ ਗੱਲ ਨੂੰ ਜਾਣ ਨਹੀਂ ਰਿਹਾ, ਤੂੰ ਪਾਗਲ ਹੋਇਆ ਬੈਠਾ ਮਾਇਆ ਦੇ ਪਿੱਛੇ। ਭਿਓ ਲੋਭ ਸੰਗ ਔਰਾ।
ਜੋ ਤਨ ਤੈ ਆਪਣੋ ਕਰ ਜਾਣਿਓ ਅਰ ਸੁੰਦਰ ਗ੍ਰਹਿ ਨਾਰੀ। ਜਿਹੜਾ ਤੂੰ ਤਨ ਆਪਣਾ ਕਰਕੇ ਸਮਝੀ ਬੈਠਾ, ਇਹ ਘਰ ਬਾਰ ਆਪਣਾ ਕਰਕੇ ਸਮਝੀ ਬੈਠਾ, ਇਨ ਮੈਂ ਕਛ ਤੇਰੋ ਨਾਹਿਨ, ਦੇਖੋ ਸੋਚ ਵਿਚਾਰੀ। ਹੁਣ ਸਾਹਿਬ ਨੇ ਵਿਚਾਰਨ ਦੀ ਗੱਲ ਕੀਤੀ ਹੈ। ਹੁਣ ਵਿਚਾਰਦਾ ਤਾਂ ਹੈ ਹੀ ਨਹੀਂ ਇਸ ਗੱਲ ਨੂੰ, ਸਮਝਦਾ ਤਾਂ ਹੈ ਹੀ ਨਹੀਂ ਇਸ ਗੱਲ ਨੂੰ। ਸਾਹਿਬ ਜੀ ਕਹਿੰਦੇ ਥੋੜਾ ਜਿਹਾ ਵਿਚਾਰ ਕੇ ਤਾਂ ਦੇਖ, ਥੋੜਾ ਜਿਹਾ ਸੋਚ ਕੇ ਦੇਖ, ਇਹ ਤਨ, ਇਹ ਸਰੀਰ, ਇਹ ਧਨ ਦੌਲਤ, ਇਹ ਘਰ ਬਾਰ, ਇਹ ਕੁਝ ਵੀ ਤੇਰਾ ਨਹੀਂ ਹੈ। ਮੈਂ ਫਿਰ ਬੇਨਤੀ ਕਰ ਦੇਣਾ, ਇਹ ਸਿਰਫ ਵਰਤਣ ਯੋਗ ਹੈ। ਜਦੋਂ ਤੱਕ ਅਸੀਂ ਰਵਾਂਗੇ ਸੰਸਾਰ 'ਚ, ਜਿਹੜਾ ਸਾਡਾ ਸਰੀਰ ਰਹੇਗਾ ਸੰਸਾਰ 'ਚ, ਇਹਨੂੰ ਅਸੀਂ ਵਰਤ ਲਈਏ ਬਸ, ਪਰ ਆਪਣਾ ਨਾ ਸਮਝੀਏ। ਜੇ ਆਪਣਾ ਸਮਝਾਂਗੇ ਫਿਰ ਬਹੁਤ ਵੱਡੇ ਭਰਮ ਤੇ ਭੁਲੇਖੇ 'ਚ ਜੀ ਰਹੇ ਹਾਂ ਅਸੀਂ। ਸੰਸਾਰ ਵਿੱਚ ਨਾਮ ਤੋਂ ਇਲਾਵਾ, ਚੰਗੇ ਕਰਮਾਂ ਤੋਂ ਇਲਾਵਾ, ਚੰਗਿਆਈਆਂ ਤੋਂ ਇਲਾਵਾ ਕੁਝ ਵੀ ਨਹੀਂ ਹੈ ਸਾਡਾ, ਤੇ ਨਾ ਨਾਲ ਨਿਭਣਾ ਹੈ। ਜੋ ਤਨ ਤੈ ਆਪਣੋ ਕਰ ਜਾਣਿਓ ਅਰ ਸੁੰਦਰ ਗ੍ਰਹਿ ਨਾਰੀ, ਇਨ ਮੈਂ ਕਛ ਤੇਰੋ ਰੇ ਨਾਹਿਨ, ਦੇਖੋ ਸੋਚ ਵਿਚਾਰੀ। ਰਤਨ ਜਨਮ ਆਪਣੋ ਤੈ ਹਾਰਿਓ, ਗੋਬਿੰਦ ਗਤ ਨਹੀਂ ਜਾਣੀ। ਹੁਣ ਇਹ ਜੀਵਨ ਨੂੰ ਗੁਰੂ ਸਾਹਿਬ ਜੀ ਨੇ ਰਤਨ ਦੇ ਨਿਆਈ ਆਖਿਆ। ਰਤਨ ਬੜਾ ਕੀਮਤੀ ਹੁੰਦਾ। ਗੁਰੂ ਸਾਹਿਬ ਜੀ ਕਹਿੰਦੇ ਇਹ ਤੇਰਾ ਜੀਵਨ ਜਿਹੜਾ ਨਾ ਰਤਨ ਵਾਂਗ ਕੀਮਤੀ ਬੜਾ ਹੈ। ਹੁਣ ਹਾਲਤ ਪਤਾ ਕੀ ਮਨੁੱਖ ਦੀ? ਉਹ ਇੱਕ ਘੁਮਿਆਰ ਨੂੰ ਚਲਦਿਆਂ ਹੋਇਆਂ ਹੀਰਾ ਲੱਭ ਪਿਆ। ਹੁਣ ਉਹਨੂੰ ਪਤਾ ਹੀ ਨਹੀਂ ਸੀ ਹੀਰਾ, ਉਹਦੇ ਭਾਣੇ ਇੱਕ ਪੱਥਰ ਹੈ, ਬਸ ਉਹਨੂੰ ਉਛਾਲਦਾ ਉਛਾਲਦਾ ਲਈ ਜਾ ਰਿਹਾ ਹੈ। ਹੁਣ ਜਿਹਨੂੰ ਪਰਖ ਸੀ ਉਹਨੇ ਦੇਖ ਲਿਆ ਵੀ ਹੈ ਤਾਂ ਇਹਦੇ ਕੋਲ ਹੀਰਾ, ਪਰ ਇਹਨੂੰ ਪਹਿਚਾਣ ਨਹੀਂ ਹੈ। ਉਹਨੇ ਆਖ ਦਿੱਤਾ ਵੀ ਭਲਿਆ ਇਹਨੂੰ ਵੇਚਣਾ ਤੂੰ? ਉਹ ਕਹਿੰਦਾ ਮੈਨੂੰ ਤਾਂ ਰਸਤੇ 'ਚ ਲੱਭਿਆ। ਸੋਚਦਾ ਜੇ ਇਹਦੀ ਕੋਈ ਵਿਕਰੀ ਹੁੰਦੀ ਪਈ ਤੇ ਮੇਰੇ ਤੋਂ ਇਸ ਤੋਂ ਵੱਡੀ ਕਿਹੜੀ ਗੱਲ ਹੋਏਗੀ। ਉਹ ਕਹਿੰਦਾ ਜੀ ਵੇਚ ਦਿਆਂਗੇ, ਕਿੰਨੇ ਦੋਗੇ? ਕਹਿੰਦਾ ਮੈਂ 100 ਰੁਪਇਆ ਦਵਾਂਗਾ। ਉਹ ਬੜਾ ਖੁਸ਼ ਹੋ ਗਿਆ ਵੀ ਲੱਭਿਆ ਤਾਂ ਮੈਨੂੰ ਪੱਥਰ ਹੈ, ਉਹ ਹੀਰਾ, ਪਰ ਪਹਿਚਾਣ ਨਹੀਂ ਉਹਨੂੰ। ਹੁਣ ਉਹ ਇਸੇ ਵਿੱਚ ਬੜਾ ਖੁਸ਼ ਹੈ ਵੀ ਮੈਨੂੰ 100 ਰੁਪਇਆ ਮਿਲ ਰਿਹਾ। ਉਹਨੇ 100 ਰੁਪਏ ਲੈ ਕੇ ਵੇਚਤਾ। ਹੁਣ ਉਹਨੇ ਕੀਤਾ ਕਿ ਕੀਮਤੀ ਚੀਜ਼ ਨੂੰ ਕੌਡੀਆਂ ਦੇ ਭਾਅ ਵੇਚਤਾ। ਕੌਡੀਆਂ ਦੇ ਭਾਅ ਕਿਉਂ ਵੇਚਿਆ? ਪਹਿਚਾਣ ਨਹੀਂ ਸੀ, ਪਤਾ ਨਹੀਂ ਸੀ ਵੀ ਹੀਰਾ ਹੈ। ਬਾਬਾ ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਏਕ ਅਚੰਭੋ ਦੇਖਿਓ, ਹੀਰਾ ਹਾਟ ਵਿਕਾਏ। ਕਹਿੰਦੇ ਮੈਂ ਇੱਕ ਮੂਰਖਤਾ ਵਾਲਾ ਕੰਮ ਦੇਖ ਰਿਹਾ, ਹੀਰਾ ਆਮ ਹੱਟੀਆਂ ਵਿੱਚ ਵਿਕ ਰਿਹਾ। ਹੀਰੇ ਆਮ ਹੱਟੀਆਂ 'ਚ ਵਿਕਦੇ ਨਹੀਂ ਹੈ ਕਦੇ ਵੀ।
ਕਦੇ ਨਹੀਂ ਵਿਕਦਾ। ਪਰ ਕਬੀਰ ਜੀ ਕਹਿੰਦੇ ਆਮ ਹੱਟੀਆਂ ਵਿੱਚ ਵਿਕ ਰਹੇ ਨੇ। ਬਨਜਨ ਹਾਰੇ ਬਾਹਰੇ ਕੋਡੀ ਬਦਲੇ ਜਾਏ। ਕਹਿੰਦੇ ਕੀਮਤੀ ਹੀਰੇ ਕੋਡੀਆਂ ਦੇ ਭਾਅ ਵਿਕ ਰਹੇ ਨੇ, ਕਿਉਂਕਿ ਪਹਿਚਾਣ ਨਹੀਂ ਹੈ। ਹੁਣ ਆ ਜੀਵਨ ਕਿੰਨਾ ਕੀਮਤੀ ਹੈ। ਸਾਹਿਬ ਜੀ ਕਹਿੰਦੇ ਹੀਰੇ ਜੈਸਾ ਜਨਮ ਹੈ, ਕੋਡੀ ਬਦਲਿਆ ਜਾਏ। ਕਿਉਂ? ਇਹਨੂੰ ਵਿਕਾਰਾਂ ਵਿੱਚ ਕੋਡੀ ਦੇ ਭਾਅ ਗਵਾ ਰਿਹਾ ਹੈ, ਕਦੇ ਝੂਠ 'ਚ, ਕਦੇ ਨਿੰਦਿਆ 'ਚ, ਕਦੇ ਬੁਰਿਆਈਆਂ 'ਚ, ਕਦੇ ਕਾਮ 'ਚ, ਕ੍ਰੋਧ 'ਚ, ਲੋਭ 'ਚ, ਹੰਕਾਰ 'ਚ, ਕੋਡੀ ਦੇ ਬਦਲੇ ਗਵਾ ਰਿਹਾ ਇਹਨੂੰ। ਸਾਹਿਬ ਜੀ ਕਹਿੰਦੇ, ਕਬੀਰ ਜੀ ਕਹਿੰਦੇ ਮੂਰਖਤਾ ਵਾਲਾ ਕੰਮ ਹੋ ਰਿਹਾ। ਇੱਕ ਹੀਰਾ ਆਮ ਜੇ ਕੋਡੀ ਬਦਲੇ ਵੇਚ ਦਈਏ ਤੇ ਅਸੀਂ ਕਹਾਂਗੇ ਨਾ ਕਿੱਡੀ ਵੱਡੀ ਮੂਰਖਤਾ ਵਾਲੀ ਗੱਲ ਕੀਤੀ ਤੂੰ, ਕੰਮ ਕੀਤਾ ਵੀ ਏਡੀ ਕੀਮਤੀ ਚੀਜ਼ ਨੂੰ ਕੋਡੀਆਂ ਦੇ ਭਾਅ ਵੇਚਤਾ। ਗੁਰੂ ਸਾਹਿਬ ਜੀ ਕਹਿੰਦੇ ਇਹ ਬੜਾ ਕੀਮਤੀ ਹੈ ਜੀਵਨ। ਮੈਂ ਪਹਿਲਾਂ ਵੀ ਬੇਨਤੀ ਕੀਤੀ ਜੀ ਆਪ ਜੀ ਨੂੰ, ਇਹ ਕੀਮਤੀ ਪਤਾ ਕਿਉਂ ਹੈ? ਕਿਉਂਕਿ ਮਿਲਿਆ ਬੜੇ ਸਮੇਂ ਬਾਅਦ ਹੈ ਤੇ ਦੁਬਾਰਾ ਮਿਲਣਾ ਵੀ ਨਹੀਂ ਹੈ। ਇਹ ਮਨੁੱਖਾ ਜੀਵਨ, ਇਸ ਗੱਲ ਦੀ ਕੋਈ ਗਰੰਟੀ ਨਹੀਂ ਜੀ ਵੀ ਦੁਬਾਰਾ ਮਿਲ ਜੇ। ਹਾਂ, ਜੇ ਨਾਮ ਜਪ ਲਾਂਗੇ ਜਨਮ ਮਰਨ ਤੋਂ ਰਹਿਤ ਹੋ ਜਾਂਗੇ, ਜੇ ਨਹੀਂ ਜਪਾਂਗੇ, ਸਾਹਿਬ ਕਹਿੰਦੇ ਮਨੁੱਖਾ ਜੀਵਨ ਉਦੋਂ ਵੀ ਨਹੀਂ ਮਿਲਣਾ, ਫਿਰ ਲੰਬਾ ਇੱਕ ਗੇੜ ਪੈ ਜਾਣਾ ਸਾਡਾ, ਫਿਰ ਪਤਾ ਨਹੀਂ ਕਿੰਨੀਆਂ ਕੁ ਜੂਨਾਂ ਕੱਢ ਕੇ ਆਉਣਾ ਪਏਗਾ ਸਾਨੂੰ। ਇਸ ਲਈ ਇਹ ਬੜਾ ਕੀਮਤੀ ਹੈ। ਤੇ ਸਾਹਿਬ ਜੀ ਕਹਿੰਦੇ ਇਹਨੂੰ ਕੋਡੀ ਬਦਲੇ ਗਵਾ ਨਾ, ਇਹਨੂੰ ਕੀਮਤੀ ਚੀਜ਼ ਨੂੰ ਨਾਮ ਨਾਲ ਜੋੜ। ਪਰ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਰਤਨ ਜਨਮ ਅਪਨੋ ਤੈ ਹਾਰਿਓ, ਗੋਬਿੰਦ ਗਤ ਨਹੀਂ ਜਾਣੀ। ਤੂੰ ਆਪ ਹਾਰਿਆ, ਪਰਮਾਤਮਾ ਦੇ ਨਾਮ ਵਾਲੇ ਪਾਸੇ ਨਹੀਂ ਆ ਰਿਹਾ, ਤੂੰ ਜੁੜ ਨਹੀਂ ਰਿਹਾ। ਨਿਮਖ ਨਾ, ਸਾਹਿਬ ਜੀ ਕਹਿੰਦੇ ਨਿਮਖ ਮਾਤਰ ਅਪਨੋ ਤੈ ਹਾਰਿਓ, ਨਿਮਖ ਨਾ ਗੋਬਿੰਦ ਸਿਓ ਚਰਨਨ ਸਿਓ। ਸਾਹਿਬ ਜੀ ਕਹਿੰਦੇ ਬਿਰਥਾ ਓਧ ਸਿਰਾਨੀ, ਨਿਮਖ ਮਾਤਰ ਵੀ ਗੁਰੂ ਦੇ ਚਰਨਾਂ ਵਿੱਚ ਆ ਕੇ ਨਹੀਂ ਬੈਠਦਾ ਤੂੰ, ਗੁਰੂ ਦੇ ਚਰਨਾਂ 'ਚ ਜੁੜਿਆ ਨਹੀਂ, ਨਿਮਖ ਮਾਤਰ ਵੀ ਨਹੀਂ ਜੁੜ ਸਕਿਆ। ਤੇ ਸਾਹਿਬ ਜੀ ਕਹਿੰਦੇ ਸਾਰਾ ਜੀਵਨ ਬੇਕਾਰ ਚਲਾ ਗਿਆ। ਇਸ ਲਈ ਗੁਰੂ ਸਾਹਿਬ ਜੀ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਹ ਗੱਲ ਸਾਨੂੰ ਸਮਝਾ ਰਹੇ ਨੇ। ਮੈਂ ਫਿਰ ਇੱਕ ਵਾਰੀ ਅਰਥ ਕਰ ਦੇਣਾ। ਸਾਹਿਬ ਜੀ ਕਹਿੰਦੇ ਬੇਸ਼ੁਮਾਰ ਧਨ ਦੌਲਤ ਸਭ ਕੁਝ ਹੋਵੇ ਤੇਰੇ ਕੋਲ, ਪਰ ਇਸ ਗੱਲ ਨੂੰ ਨਾ ਭੁੱਲ ਵੀ ਜਦੋਂ ਸੰਸਾਰ ਤੋਂ ਜਾਣਾ, ਇਹ ਸਭ ਕੁਝ ਇੱਥੇ ਰਹਿ ਜਾਣਾ। ਮਾਤੇ ਮਤੰਗ ਜਰੇ ਜਰ ਸੰਗ, ਮਸਤੇ ਹੋਏ ਹਾਥੀ ਹੋਣ ਸੋਨੇ ਨਾਲ ਜੜੇ ਹੋਣ। ਜਰੇ ਦਾ ਮਤਲਬ ਜੜੇ ਹੋਏ, ਤੇ ਅੱਗੇ ਜਰ ਸ਼ਬਦ ਜਿਹੜਾ ਉਹਦਾ ਭਾਵ ਹੈ ਸੋਨਾ, ਸੰਗ ਦਾ ਭਾਵ ਨਾਲ, ਇਹ ਸੋਨੇ ਨਾਲ ਜੜੇ ਹੋਣ, ਇਹ ਹਾਥੀ ਹੋਣ ਤੇਰੇ ਕੋਲ। ਮੈਂ ਫਿਰ ਬੇਨਤੀ ਕਰਾਂ, ਹੁਣ ਦੇ ਹਿਸਾਬ ਨਾਲ ਗੱਡੀਆਂ ਕਾਰਾਂ ਲਾ ਲਵੋ ਤੁਸੀਂ, ਵੀ ਲੱਖਾਂ ਦੀਆਂ ਗੱਡੀਆਂ ਹੋਣ ਤੁਹਾਡੇ ਕੋਲ। ਮਾਤੇ ਮਤੰਗ ਜਰੇ ਜਰ ਸੰਗ ਅਨੂਪ ਬੇਮਿਸਾਲ, ਜਿਹੜੇ ਬਹੁਤ ਕੀਮਤੀ ਹੋਣ, ਲੱਖਾਂ ਕਰੋੜਾਂ ਚ ਹੋਣ। ਉਤੰਗ ਉੱਚੇ ਉੱਚੇ ਕੱਦ ਵਾਲੇ ਹੋਣ, ਸੁਰੰਗ ਸੋਹਣੇ ਹੋਣ, ਸਵਾਰੇ ਸਵਾਰੇ ਹੋਣ, ਕੋਟ ਤੁਰੰਗ ਕਰੋੜਾਂ ਹੀ ਘੋੜੇ ਹੋਣ। ਤੁਰੰਗ ਦਾ ਭਾਵ ਘੋੜੇ, ਕੁਰੰਗ ਦਾ ਭਾਵ ਹਿਰਨ ਵਾਂਗੂ ਕੁੱਦਦੇ ਹੋਣ, ਤੇਜ਼ ਚੱਲਦੇ ਹੋਣ। ਪੌਣ ਕੇ ਗੋਨ ਕੋ ਜਾਤ ਨਿਵਾਰੇ, ਸਾਹਿਬ ਜੀ ਕਹਿੰਦੇ ਹਵਾ ਦੇ ਵਾਂਗ ਤੇਜ਼ੀ ਨਾਲ ਭੱਜਦੇ ਹੋਣ। ਜਿਵੇਂ ਹਵਾ ਤੇਜ਼ੀ ਵਿਖਾਉਂਦੀ ਹੈ, ਇਸੇ ਤਰ੍ਹਾਂ ਘੋੜੇ ਵੀ ਤੇਜ਼ੀ ਨਾਲ ਭੱਜਦੇ ਹੋਣ। ਇਹ ਘੋੜੇ ਤੇਰੇ ਕੋਲ ਹੋਣ ਕੀਮਤੀ ਭਾਵੇਂ। ਕੋਟ ਤੁਰੰਗ ਕੁਰੰਗ ਸੇ ਕੂਦਤ, ਪੌਣ ਕੇ ਗੋਨ ਕੋ ਜਾਤ ਨਿਵਾਰੇ, ਭਾਰੀ ਭੁਜਾਨ ਕੇ ਭੂਪ ਬਲੀ ਬਿਦ। ਐਸੇ ਰਾਜੇ ਹੋਣ ਜਿਨ੍ਹਾਂ ਦੀ ਬਾਹਾਂ ਦੇ ਵਿੱਚ ਬੜਾ ਜ਼ੋਰ ਹੋਵੇ, ਬੇਸ਼ੁਮਾਰ ਜ਼ੋਰ ਹੋਵੇ, ਜਿਸ ਜ਼ੋਰ ਨੂੰ ਬਿਆਨ ਹੀ ਨਾ ਕੀਤਾ ਜਾ ਸਕੇ, ਇੰਨਾ ਜ਼ੋਰ ਹੋਵੇ। ਨਿਆਵਤ ਸੀਸ ਨਾ ਜਾਤ ਵਿਚਾਰੇ, ਇੰਨੀਆਂ ਵਡਿਆਈਆਂ ਹੋਣ ਵੀ ਸਾਰਾ ਸੰਸਾਰ ਤੇਰੇ ਅੱਗੇ ਸੀਸ ਨਿਵਾਉਂਦਾ ਹੋਵੇ। ਏਤੇ ਭੇ ਤੂੰ ਕਾਂ ਪੇ ਭੂਪਤ, ਇਹੋ ਜਿਹੇ ਰਾਜੇ ਹੋਣ ਪਰ ਕਿੱਥੇ ਗਏ ਹੋਣ। ਅੰਤ ਕੋ ਨਾਗੇ ਹੀ ਪਾਏ ਪਧਾਰੇ, ਅੰਤ ਵੇਲੇ ਇੱਥੋਂ ਖਾਲੀ ਹੱਥ ਚਲੇ ਗਏ ਉਹ। ਜਿਨ੍ਹਾਂ ਕੋਲ ਬੇਸ਼ੁਮਾਰ ਸੀ, ਧਨ ਦੌਲਤ ਸੀ, ਬਹੁਤ ਕੁਝ ਸੀ ਜਿਨ੍ਹਾਂ ਕੋਲ, ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਗੁਰੂ ਸਾਹਿਬ ਜੀ ਕਹਿੰਦੇ ਜਦੋਂ ਮੌਤ ਆਈ ਸਭ ਕੁਝ ਇੱਥੇ ਰਹਿ ਗਿਆ, ਫਿਰ ਕੁਝ ਵੀ ਨਾਲ ਨਹੀਂ ਗਿਆ। ਇਸ ਲਈ ਗੁਰੂ ਸਾਹਿਬ ਜੀ ਸਮਝਾ ਰਹੇ ਨੇ ਵੀ ਨਾਮ ਨੂੰ ਛੱਡ ਕੇ, ਗੁਰੂ ਦੀ ਬਾਣੀ ਨੂੰ ਛੱਡ ਕੇ, ਉਸ ਪਰਮਾਤਮਾ ਦੀ ਭਗਤੀ ਨੂੰ ਛੱਡ ਕੇ ਜਿਸ ਮਾਇਆ ਦੇ ਮੋਹ 'ਚ ਫਸਿਆ ਬੈਠਾ ਹੈ, ਜਿਨ੍ਹਾਂ ਪਦਾਰਥਾਂ ਦੇ ਮੋਹ 'ਚ ਫਸਿਆ ਬੈਠਾ ਹੈ, ਜਿਹੜੇ ਧਨ ਦੌਲਤ ਦੇ ਮੋਹ 'ਚ ਫਸਿਆ ਬੈਠਾ ਹੈ, ਜਦੋਂ ਮੌਤ ਨੇ ਆਉਣਾ ਉਹ ਸਭ ਕੁਝ ਇੱਥੇ ਰਹਿ ਜਾਣਾ ਹੈ। ਸੰਗ ਨਾ ਚਾਲਿਓ ਇਨ ਮੈਂ ਕਛੂਐ, ਊਠ ਸਿਧਾਇਓ ਨਾਂਗਾ। ਇਹਨਾਂ ਵਿੱਚੋਂ ਕੁਝ ਵੀ ਨਾਲ ਨਹੀਂ ਜਾਣਾ। ਹਾਂ, ਜਾਣਾ ਤੇ ਇੱਕ ਨਾਮ ਨੇ, ਬੰਦਗੀ ਨੇ, ਸਾਡੇ ਕੀਤੇ ਹੋਏ ਚੰਗੇ ਕਰਮਾਂ ਨੇ, ਉਸ ਪਰਮਾਤਮਾ ਦੇ ਨਾਮ ਨੇ ਕੇਵਲ ਨਾਲ ਨਿਭਣਾ। ਬਾਕੀ ਸਾਹਿਬ ਜੀ ਕਹਿੰਦੇ ਇੱਥੇ ਰਹਿ ਜਾਣਾ, ਇੱਥੇ ਮਿੱਟੀ ਹੋ ਜਾਣਾ ਹੈ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ। ਆਓ ਰੋਜ਼ ਦੀ ਤਰ੍ਹਾਂ ਆਪਾਂ।